ਯੂਰਪੀਅਨ ਯੂਨੀਅਨ ਨੇ ਤੇ ਅਮਰੀਕਾ ਦੇ ਨਾਲ ਜਿਵੇਂ ਜਰਮਨੀ ਸੀ, ਫਰਾਂਸ ਸੀ, ਇਸ ਤਰ੍ਹਾਂ ਦੇ ਮੁਲਕਾਂ ਨੇ ਮਿਲ ਕੇ ਜਿਹੜਾ ਸੀਗਾ ਪਹਿਲਾਂ ਗੈਟ ਲੈ ਕੇ ਆਏ, ਮਤਲਬ General Agreement on Trade and Tariff। GATT ਦਾ ਜਿਹੜਾ ਡਾਇਰੈਕਟਰ ਸੀਗਾ ਆਰਥਰ ਡੰਕਲ, ਜਿਹੜੀਆਂ ਉਹਦੀਆਂ ਤਜਵੀਜ਼ਾਂ ਸੀਗੀਆਂ ਉਹ ਬਾਅਦ ਦੇ ਵਿੱਚ ਬੇਸ ਬਣੀਆਂ WTO ਦਾ, ਵਿਸ਼ਵ ਵਪਾਰ ਸੰਗਠਨ, ਜਿਹਨੂੰ ਆਪਾਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕਹਿੰਦੇ ਹੈਗੇ ਆ। ਮੋਟੇ ਰੂਪ ਦੇ ਵਿੱਚ ਕੀ ਸੀਗਾ ਉਹ ਸ਼ਰਤਾਂ ਦਾ ਕਿ ਸਰਕਾਰ ਸਰਕਾਰੀ ਖਰੀਦ ਤੋਂ ਬਾਹਰ ਆਵੇ, ਜਨਤਕ ਵੰਡ ਪ੍ਰਣਾਲੀ ਖਤਮ ਕਰੇ, ਖੇਤੀ ਜਿਹੜੀਆਂ ਸਬਸਿਡੀਆਂ ਨੇ ਉਹ ਖਤਮ ਕਰੇ, ਵਿਦੇਸ਼ੀ ਸਰਮਾਇਆ ਉਹਨੂੰ ਪੂਰੀ ਜਿਹੜੀ ਹੈਗੀ ਆ ਖੁੱਲ੍ਹ ਹੋਵੇ, ਆਰਥਿਕਤਾ ਦੇ ਕਿਸੇ ਵੀ ਉਹ ਖੇਤਰ ਦੇ ਵਿੱਚ ਜਿਹੜਾ ਹੈਗਾ ਜਾ ਸਕਦਾ। ਅੱਜ ਪੰਜਾਬ ਆਪਣੀ 94% ਦਾਲ ਜਿਹੜੀ ਆ ਬਾਹਰੋਂ ਖਰੀਦਦਾ। ਸਰਕਾਰ ਸਾਡੀ ਦਾਲ ਖਰੀਦਣ ਦੀ ਬਜਾਏ ਉਹ ਕੈਨੇਡਾ ਦੇ ਦਾਲ ਤੇ ਛੋਲੇ ਇੱਥੇ ਲੈ ਕੇ ਆਉਂਦੀ ਹੈ। ਹੁਣ ਅੱਜ ਦੁਨੀਆ ਦੀਆਂ 6 ਕੰਪਨੀਆਂ ਨੇ ਜਿਹੜੀਆਂ ਦੁਨੀਆ ਦਾ 70% ਤੋਂ ਉੱਪਰ ਜਿਹੜਾ ਬੀਜ ਦਾ ਕਾਰੋਬਾਰ ਆ ਉਹ ਕੰਟਰੋਲ ਕਰਦੀਆਂ ਨੇ। ਇੱਥੇ ਅਮਰੀਕਨ ਕਪਾਹ ਆ ਗਈ ਤੇ ਨਾਲ ਅਮਰੀਕਨ ਸੁੰਡੀ ਆ ਗਈ। ਸਾਮਰਾਜੀ ਮੁਲਕਾਂ ਨੇ ਪਛੜੇ ਮੁਲਕਾਂ ਨੂੰ ਲੁੱਟਣ ਵਾਸਤੇ ਇਕੱਲੀ WTO ਥੋੜ੍ਹਾ ਬਣਾਈ ਹੈ। ਉਹਨਾਂ ਕੋਲੇ IMF ਆ, ਵਰਲਡ ਬੈਂਕ ਆ, UNO ਆ, ਤੇ ਜੇ ਬਾਹਲੀ ਗੱਲ ਅੜ ਜੇ ਫਿਰ ਉਹਨਾਂ ਕੋਲੇ ਨਾਟੋ ਆ। ਸਾਡੀ ਖੇਤੀ ਖੋਜ ਵੀ ਉਸੇ ਤਰ੍ਹਾਂ ਹੀ ਆ। ਸਾਡੀ ਖੇਤੀ ਖੋਜ, ਖੇਤੀ ਨੀਤੀ ਸਾਡੀਆਂ ਲੋੜਾਂ ਮੁਤਾਬਕ ਨਹੀਂ ਹੈ, ਉਹ WTO ਦੇ ਮੁਤਾਬਕ ਆ, ਉਹ ਕਾਰਪੋਰੇਟ ਦੇ ਹਿੱਤਾਂ ਦੇ ਮੁਤਾਬਕ। ਜੇ ਅਸੀਂ ਇੱਥੇ MSP ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਵਾਉਣਾ ਹੈਗਾ ਤਾਂ it means ਕਿ ਸਾਨੂੰ ਇਹ ਜਿਹੜੀ ਸਾਰਾ ਇਕਨੋਮਿਕ ਡਿਜ਼ਾਈਨ ਆ ਇਹਨੂੰ ਰਿਵਰਸ ਕਰਨਾ ਪਏਗਾ। ਅਸੀਂ ਮੰਗ ਕਰਦੇ ਹਾਂ ਕਿ C2 plus 50% ਮੁਤਾਬਕ ਹੋਵੇ, ਤਾਂ ਹੀ ਕਿਸਾਨੀ ਕਰਜ਼ੇ ਤੋਂ ਬਚੂਗੀ, ਤਾਂ ਹੀ ਖੁਦਕੁਸ਼ੀਆਂ ਤੋਂ ਬਚੂਗੀ, ਤਾਂ ਹੀ ਖੇਤੀ ਜਿਹੜੀ ਲਾਹੇਵੰਦ ਧੰਦਾ ਹੈਗਾ ਉਹ ਬਣੇਗੀ। ਜਿਹੜਾ CACP ਆ, Commission for Agriculture Cost and Price, ਉਹ MSP ਜਿਹੜਾ ਹੈਗਾ ਤੈਅ ਕਰਦਾ। ਉਹ ਤਿੰਨ ਫਾਰਮੂਲਿਆਂ ਦੇ ਤਹਿਤ ਜਿਹੜੀ MSP ਤੈਅ ਹੁੰਦੀ ਹੈ। ਇੱਕ A2 ਹੈ, ਜਿਹਦੇ ਵਿੱਚ ਕਿਸਾਨ ਦੀ ਜਿਹੜੀ ਲਾਗਤ ਆ, ਜਿਹਦੇ ਵਿੱਚ ਖਾਦ ਆ, ਬੀਜ ਆ, ਤੇਲ ਆ, ਪੇਡ ਲੇਬਰ ਆ, ਇਹ ਚੀਜ਼ਾਂ ਜਿਹੜੀਆਂ ਨੇ ਉਹ ਗਿਣ ਕੇ ਤੇ ਉਹਦੇ ਮੁਤਾਬਕ ਕੀਮਤ ਜਿਹੜੀ ਹੈਗੀ ਤੈਅ ਕੀਤੀ ਜਾਂਦੀ ਹੈ। ਜਿਹੜੀ A2 plus FL ਆ, A2 plus FL, A2 ਚ ਜਿਹੜੀਆਂ ਚੀਜ਼ਾਂ ਮੈਂ ਗਿਣਾਤੀਆਂ ਪਲੱਸ FL ਕਿ ਜਿਹੜੀ ਅਨਪੇਡ ਲੇਬਰ ਆ, ਜਿਹਦੀ ਫੈਮਿਲੀ ਲੇਬਰ ਆ, ਠੀਕ ਹੈ, ਜਿਹੜੀ ਪਰਿਵਾਰ ਦੀ ਲੇਬਰ ਜਿਹੜੀ ਗਿਣੀ ਨਹੀਂ ਜਾਂਦੀ, ਉਹ ਉਹਦੇ ਚ ਇਨਕਲੂਡ ਕਰਕੇ ਜਦੋਂ ਕੀਮਤ ਚੀਜ਼ਾਂ ਦੀ ਤੈਅ ਕੀਤੀ ਜਾਂਦੀ ਹੈ ਫਸਲਾਂ ਦੀ, ਉਹ A2 plus FL ਹੁੰਦੀ ਹੈ। ਤੀਸਰਾ ਜਿਹੜਾ ਹੈ ਕਿ C2 plus ਜਿਹੜਾ 50% ਸਵਾਮੀਨਾਥਨ ਕਮਿਸ਼ਨ ਦਾ ਫਾਰਮੂਲਾ, ਜਿਹਦੇ ਤਹਿਤ ਅਸੀਂ ਫਸਲਾਂ ਦੀ ਮੰਗ ਰੇਟ ਦੀ ਕਰ ਰਹੇ ਹੈਗੇ।
ਉਹ A2 FL ਦੇ ਵਿੱਚ ਜਿਹੜਾ ਮੋਟੇ ਰੂਪ ਦੇ ਵਿੱਚ C2 ਵਾਲਾ ਹੈਗਾ ਕਿ ਉਹ ਜ਼ਮੀਨ ਦਾ ਠੇਕਾ ਵੀ ਇਨਕਲੂਡ ਹੋ ਜਾਂਦਾ ਹੈ ਨਾ। ਸਾਰੇ ਜਿਹੜੇ ਖੇਤੀ ਸੰਦਾਂ ਦੀ ਜਿਹੜੀ ਡੈਪਰੀਸੀਏਸ਼ਨ ਹੈਗੀ ਆ, ਉਹਦੀ ਘਸਾਈ ਆ ਜਿਹੜੀ ਹੈਗੀ ਆ, ਉਹ ਇਨਕਲੂਡ ਹੋ ਜਾਂਦੀ ਹੈ ਤੇ ਹੋਰ ਕਈ ਫੈਕਟਰ ਉਹ 'ਚ ਜਿਹੜੇ ਹੈਗੇ ਪੈ ਜਾਂਦੇ ਹੈਗੇ ਆ। ਉਹਦੇ 'ਚ ਜਿੰਨੀ ਕੀਮਤ ਤੈਅ ਹੁੰਦੀ ਆ ਕਿ ਮੰਨ ਲਓ ਆਪਾਂ 1 ਏਕੜ ਕਣਕ ਤਿਆਰ ਕਰਨ ਦੇ ਲਈ ਜ਼ਮੀਨ ਦਾ ਠੇਕਾ ਸਾਰਾ ਜਿਹੜਾ A2 FL ਦੀਆਂ ਸਾਰੀਆਂ ਚੀਜ਼ਾਂ, ਜ਼ਮੀਨ ਦਾ ਠੇਕਾ ਜਿਹੜਾ C2 ਵਿੱਚ ਆਉਂਦਾ ਹੈਗਾ, ਜਾਣੀ ਕਿ ਇੱਕ ਪੂਰੀ ਜਿਹੜਾ ਕੰਪਰੀਹੈਂਸਿਵਲੀ ਉਹਨੂੰ ਜਿਹੜੀਆਂ ਚੀਜ਼ਾਂ ਜੋ ਤੈਅ ਕਰ ਲਈਆਂ ਜਾਂਦੀਆਂ ਨੇ। ਤੇ ਮੰਨ ਲਓ ਕਿ 80,000 ਰੁਪਈਆ 1 ਏਕੜ ਦੀ ਕਣਕ ਜਿਹੜਾ ਹੈਗਾ ਤਿਆਰ ਕਰਨ ਤੇ ਆਉਂਦਾ ਹੈਗਾ ਤੇ ਉਹਦਾ 50% 40 ਹੋ ਗਿਆ, C2 80 ਹੋ ਗਿਆ, 50% 80 ਦਾ 40 20 ਹੋ, ਮਤਲਬ 40 ਹੋ ਗਿਆ, 1 ਲੱਖ 20 ਬਣ ਗਿਆ। ਮੋਟਾ ਜਿਹਾ 20 ਕੁਆਂਟਲ ਐਵਰੇਜ ਝਾੜ ਹੈਗਾ ਏਕੜ ਦਾ ਤੇ 6,000 ਰੁਪਈਆ ਕਣਕ ਦਾ ਜਿਹੜਾ ਹੈਗਾ ਕਣਕ ਕੁਆਂਟਲ ਦਾ ਜਿਹੜਾ ਰੇਟ ਹੈਗਾ ਉਹ ਬਣੇਗਾ। ਮਤਲਬ ਮੋਟੇ ਜਿਹੇ ਰੂਪ ਦੇ ਵਿੱਚ ਗੱਲ ਜਿਹੜੀ ਹੈਗੀ ਆ ਸਮਝਣ ਨੂੰ। ਹੁਣ ਇਹ ਜਿਹੜੀਆਂ ਉਹਦੀਆਂ ਰეკਮੈਂਡੇਸ਼ਨ ਨੇ CACP ਦੀਆਂ, ਉਹਦੇ ਤੇ ਜਿਹੜਾ ਫਾਈਨਲ ਡਿਸੀਜਨ ਆ ਉਹ Cabinet Committee on Economic Affairs ਉਹ ਕਰਦੀ ਹੈਗੀ ਆ ਕਿ ਕਿੰਨੀ ਕੀਮਤ ਜਿਹੜੀ ਹੈਗੀ ਆ ਤੈਅ ਕੀਤੀ ਜਾਣੀ ਆ। ਮੋਟੇ ਰੂਪ 'ਚ ਇਸ ਸਮੇਂ A2 FL ਦੇ ਮੁਤਾਬਕ ਜਿਹੜੀਆਂ ਨੇ ਫਸਲਾਂ ਦੀ ਕੀਮਤ ਉਹ ਤੈਅ ਕੀਤੀ ਜਾਂਦੀ ਆ। ਅਸੀਂ ਮੰਗ ਕਰਦੇ ਹਾਂ ਕਿ C2 50% ਮੁਤਾਬਕ ਹੋਵੇ, ਤਾਂ ਹੀ ਕਿਸਾਨੀ ਕਰਜ਼ੇ ਤੋਂ ਬਚੂਗੀ, ਤਾਂ ਹੀ ਖੁਦਕੁਸ਼ੀਆਂ ਤੋਂ ਬਚੂਗੀ, ਤਾਂ ਹੀ ਖੇਤੀ ਜਿਹੜੀ ਲਾਹੇਵੰਦਾ ਧੰਦਾ ਹੈਗਾ ਉਹ ਬਣੇਗੀ। ਦੇਖੋ, ਜਦੋਂ ਆਪਾਂ ਇਹ ਕਹਿੰਦੇ ਕਿ ਦੁਨੀਆ ਗਲੋਬਲਾਈਜੇਸ਼ਨ ਦੇ ਦੌਰ 'ਚ ਜਦੋਂ ਕਹਿੰਦੇ ਕਿ ਦੁਨੀਆ ਪਿੰਡ ਬਣ ਗਈ ਹੈ, ਵੈਸੇ ਪਿੰਡ ਉਹ ਸਰਮਾਏ ਲਈ ਬਣੀ ਆ, ਲੋਕ ਕਿਰਤ ਲਈ ਪਿੰਡ ਨਹੀਂ ਬਣੀਗੀ। ਕਿਉਂਕਿ ਉਹ ਸਰਮਾਇਆ ਉਹਨਾਂ ਦਾ ਜਿੱਥੇ ਮਰਜ਼ੀ ਆ ਜਾ ਸਕਦਾ ਸੀ। ਕਹਿੰਦੇ ਜੇ ਸਰਮਾਇਆ ਉਹਨਾਂ ਦਾ ਕਿਤੇ ਵੀ ਆ ਸਕਦਾ, ਲੋਕਾਂ ਨੂੰ ਫਿਰ ਦੁਨੀਆ 'ਚ ਕਿਤੇ ਵੀ ਜਾਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਜੇ ਸਰਮਾਏ ਲਈ ਕੋਈ ਸੀਮਾ ਨਹੀਂ, ਕਿਰਤ ਲਈ ਵੀ ਕੋਈ ਸੀਮਾ ਨਹੀਂ ਹੋਣੀ ਚਾਹੀਦੀ ਵੀ ਕਿਰਤ ਵਾਸਤੇ ਉਹਨਾਂ ਨੂੰ ਸੀਮਾ ਜਿਹੜੀਆਂ ਤੈਅ ਕੀਤੀਆਂ ਹੋਈਆਂ ਨੇ। ਇਹ ਜਿਹੜਾ ਮਾਮਲਾ ਸ਼ੁਰੂ ਕਿੱਥੋਂ ਹੁੰਦਾ ਕਿ ਜਿਹੜੀ ਜਦੋਂ ਦੁਨੀਆ 'ਚ ਦੋ ਕੈਂਪ ਸੀਗੇ, ਸੋਵੀਅਤ ਯੂਨੀਅਨ ਟੁੱਟਣ ਤੋਂ ਬਾਅਦ ਜਿਹੜੇ ਅਮਰੀਕਾ ਵਰਗੇ ਮੁਲਕ ਹੈਗੇ ਆ, ਯੂਰਪੀਅਨ ਯੂਨੀਅਨ ਵਰਗੇ ਮੁਲਕ ਆ, ਜਿਹੜਾ ਉਹਨਾਂ ਦਾ ਖੇਤੀ ਖੇਤਰ 'ਚ ਜਿਹੜਾ ਓਵਰ ਪ੍ਰੋਡਕਸ਼ਨ ਦਾ ਸੀਗਾ, ਉਹਦੇ ਵਾਸਤੇ ਉਹਨਾਂ ਨੂੰ ਮਾਰਕੀਟ ਚਾਹੀਦੀ ਸੀ। ਉੱਥੇ ਸਟੋਰਾਂ 'ਚ ਪਿਆ ਮਾਲ ਲੰਮਾ ਸਮਾਂ ਖੇਤੀ ਉਤਪਾਦ ਜਿਹੜੇ ਹੁੰਦੇ ਸੀ ਉਹਦਾ ਕਿਰਾਇਆ ਪੈਂਦਾ ਸੀਗਾ। ਔਰ ਇਹ ਤਾਂ ਸੰਭਵ ਸੀ ਜੇ ਉਹ ਪਛੜੇ ਮੁਲਕਾਂ ਦੇ ਵਿੱਚ, ਤੀਜੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਆਪਣੇ ਜਿਹੜੇ ਖੇਤੀ ਉਤਪਾਦ ਜਿਹੜੇ ਵੇਚਣ ਤੇ ਉਹ ਤਾਂ ਵੱਧ ਬਿਹਤਰ ਵਿਕ ਸਕਦੇ ਸੀ ਜਿਹੜੇ ਪਛੜੇ ਮੁਲਕਾਂ ਦੀ ਕਿਸਾਨੀ ਨੂੰ ਸਹੂਲਤਾਂ ਘਟਾਈਆਂ ਜਾਣ, ਉਹਨੂੰ ਖੇਤੀ ਖੇਤਰ ਤੋਂ ਬਾਹਰ ਕੀਤਾ ਜਾਵੇ, ਉਹ ਤਾਂ ਸੰਭਵ ਸੀ। ਤਾਂ ਉਹਨਾਂ ਨੇ ਯੂਰਪੀਅਨ ਯੂਨੀਅਨ ਨੇ ਤੇ ਅਮਰੀਕਾ ਦੇ ਨਾਲ ਜਿਵੇਂ ਜਰਮਨੀ ਸੀ, ਫਰਾਂਸ ਸੀ, ਇਸ ਤਰ੍ਹਾਂ ਦੇ ਮੁਲਕਾਂ ਨੇ ਮਿਲ ਕੇ ਜਿਹੜਾ ਸੀਗਾ ਪਹਿਲਾਂ ਗੈਟ ਲੈ ਕੇ ਆਏ, ਮਤਲਬ General Agreement on Trade and Tariff, ਹੈ ਨਾ। ਤੋ ਉਸ ਤੋਂ ਬਾਅਦ ਜਿਹੜਾ ਗੈਟ ਦਾ ਜਿਹੜਾ ਡਾਇਰੈਕਟਰ ਸੀਗਾ ਆਰਥਰ ਡੰਕਲ, ਜਿਹੜੀਆਂ ਉਹਦੀਆਂ ਤਜਵੀਜ਼ਾਂ ਸੀਗੀਆਂ ਉਹ ਬਾਅਦ ਦੇ ਵਿੱਚ ਬੇਸ ਬਣੀਆਂ WTO ਦਾ, ਵਿਸ਼ਵ ਵਪਾਰ ਸੰਗਠਨ, ਜਿਹਨੂੰ ਆਪਾਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕਹਿੰਦੇ ਹੈਗੇ ਆ। ਉਹਦੇ ਸ਼ੁਰੂ 'ਚ 108 ਮੈਂਬਰ ਸੀਗੇ। ਭਾਰਤ ਦੀ ਸਰਕਾਰ ਨੇ ਜਿਹੜੀਆਂ WTO ਦਾ ਹਿੱਸਾ ਬਣਿਆ, ਉਹਦੀਆਂ ਸ਼ਰਤਾਂ ਜਿਹੜੀਆਂ ਮੰਨੀਆਂ। ਮੋਟੇ ਰੂਪ ਦੇ ਵਿੱਚ ਕੀ ਸੀਗਾ ਉਹ ਸ਼ਰਤਾਂ ਦਾ ਕਿ ਸਰਕਾਰ ਸਰਕਾਰੀ ਖਰੀਦ ਤੋਂ ਬਾਹਰ ਆਵੇ, ਜਨਤਕ ਵੰਡ ਪ੍ਰਣਾਲੀ ਖਤਮ ਕਰੇ, ਖੇਤੀ ਜਿਹੜੀਆਂ ਸਬਸਿਡੀਆਂ ਨੇ ਉਹ ਖਤਮ ਕਰੇ, ਵਿਦੇਸ਼ੀ ਸਰਮਾਇਆ ਉਹਨੂੰ ਪੂਰੀ ਜਿਹੜੀ ਹੈਗੀ ਆ ਖੁੱਲ੍ਹ ਹੋਵੇ, ਆਰਥਿਕਤਾ ਦੇ ਕਿਸੇ ਵੀ ਉਹ ਖੇਤਰ ਦੇ ਵਿੱਚ ਜਿਹੜਾ ਹੈਗਾ ਜਾ ਸਕਦਾ ਹੋਵੇ। ਜੇ ਕੋਈ ਵਿਦੇਸ਼ੀ ਬੀਜ ਆ ਗਏ, ਉਹਦੇ ਤੇ ਇੱਥੋਂ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਖੋਜ ਨਹੀਂ ਕਰ ਸਕਦੀਆਂ ਜੇ ਬੀਜ ਦੇ ਵਿੱਚ ਕੋਈ ਜਿਹੜੀ ਹੈਗੀ ਆ ਉਹ ਦਿੱਕਤ ਹੈਗੀ ਆ, ਹਨਾ। ਜਿੰਨੀ ਤੁਹਾਡੀ ਇਸ ਮੁਲਕ ਦੀ ਖਪਤ ਆ ਜਾਂ ਮਤਲਬ ਪੈਦਾਵਾਰ ਹੈਗੀ ਆ, ਉਹਦਾ ਇੱਕ ਹਿੱਸਾ ਤੁਹਾਨੂੰ ਬਾਹਰੋਂ ਜਿਹੜਾ ਹੈਗਾ ਉਹ ਲੈਣਾ ਪਏਗਾ। ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਰਤਾਂ ਉਹਨਾਂ ਨੇ ਜਿਹੜੀਆਂ ਸੀ ਉਹ ਲਗਾਈਆਂ, ਜਿਹਦੇ ਤਹਿਤ ਸਰਕਾਰ ਨੇ ਹੌਲੀ ਹੌਲੀ ਸਰਕਾਰੀ ਖਰੀਦ ਨੂੰ ਖਤਮ ਕਰਨ ਦਾ, ਕਾਰਪੋਰੇਟ ਨੂੰ, ਵੱਡੀਆਂ ਕੰਪਨੀਆਂ ਨੂੰ ਖੇਤੀ ਖੇਤਰ 'ਚ ਲਿਆਉਣ ਦਾ ਜਿਹੜਾ ਸਾਰਾ ਸੀ ਉਹ ਫੈਸਲਾ ਕੀਤਾ। ਹੁਣ ਜੇ ਸਾਡੇ ਖੇਤੀ ਖੇਤਰ ਨੂੰ ਜਾਂ ਆਰਥਿਕਤਾ ਦੇ ਜਿਹੜੇ ਦੂਸਰੇ ਖੇਤਰ ਆ ਉਹ ਵਿਦੇਸ਼ੀ ਸਰਮਾਏ ਲਈ ਖੋਲ੍ਹ ਦਿੱਤੇ ਗਏ ਆ, ਤੇ ਉਹ ਵਿਦੇਸ਼ੀ ਸਰਮਾਇਆ ਜਾਂ ਉਹ ਵੱਡੇ ਘਰਾਣੇ, ਵੱਡੇ ਕਾਰਪੋਰੇਟ ਜਿਹੜੀਆਂ ਨੇ ਕੰਪਨੀ, ਕਾਰਪੋਰੇਟ ਆ ਜਿਹੜਾ, ਉਹ ਸਾਡੇ ਇਹਨਾਂ ਆਰਥਿਕਤਾ ਦੇ ਖੇਤਰਾਂ ਤੇ ਤਾਂ ਹੀ ਕਾਬਜ਼ ਹੋ ਸਕੂਗਾ ਜੇ ਇਸ ਖੇਤਰ 'ਚੋਂ ਛੋਟੇ ਦਰਮਿਆਨੇ ਨੂੰ ਬਾਹਰ ਕੀਤਾ ਜਾਊਗਾ, ਛੋਟੀ ਇੰਡਸਟਰੀ ਨੂੰ ਖਤਮ ਕੀਤਾ ਜਾਏਗਾ, ਛੋਟੇ ਦਰਮਿਆਨੇ ਕਿਸਾਨ ਨੂੰ ਖਤਮ ਕੀਤਾ ਜਾਏਗਾ। ਉਹ ਤਾਂ ਹੀ ਹੋਏਗਾ ਜੇ ਉਹਦੀ ਖਰੀਦ ਦੀ ਗਰੰਟੀ ਫਸਲ ਦੀ ਖਤਮ ਕੀਤੀ ਜਾਏਗੀ, ਹੈ ਨਾ, ਤੇ ਉਹਨੂੰ ਜਿਹੜਾ ਹੈਗਾ ਸਬਸਿਡੀਆਂ ਖਤਮ ਕੀਤੀਆਂ ਜਾਣਗੀਆਂ, ਤੇ ਜਿਹੜੀਆਂ ਬਾਹਰੋਂ ਮਤਲਬ ਕੋਈ ਖੇਤੀ ਉਤਪਾਦ ਆਉਂਦਾ ਉਹਦੇ ਮੁਕਾਬਲੇ ਉਹਦੀ ਕੀਮਤ ਇੰਨੀ ਨਿਗੂਣੀ ਹੋਏਗੀ ਕਿ ਉਹ ਖੇਤੀ ਛੱਡਣ ਲਈ ਮਜਬੂਰ ਹੋਏਗਾ। ਹੁਣ ਤੁਸੀਂ ਇਹਦੇ 'ਚ ਦੇਖੋ ਕਿ ਜਿਹੜਾ WTO ਦਾ ਹੀ ਜਿਹੜਾ ਮੈਂਬਰ ਕੈਨੇਡਾ ਹੈਗਾ, ਸਾਡੇ ਇੱਥੇ ਜਿਹੜੀ ਦਾਲਾਂ ਦੀ ਖੇਤੀ ਬਹੁਤ ਹੁੰਦੀ ਰਹੀ ਆ। ਅੱਜ ਪੰਜਾਬ ਆਪਣੀ 94% ਦਾਲ ਜਿਹੜੀ ਆ ਬਾਹਰੋਂ ਖਰੀਦਦਾ। ਸਰਕਾਰ ਸਾਡੀ ਦਾਲ ਖਰੀਦਣ ਦੀ ਬਜਾਏ ਉਹ ਕੈਨੇਡਾ ਦੇ ਦਾਲ ਤੇ ਛੋਲੇ ਇੱਥੇ ਲੈ ਕੇ ਆਉਂਦੀ ਆ। ਇਹ ਤੁਸੀਂ ਹੁਣ WTO ਸਾਡੇ ਵਾਸਤੇ ਕਿੰਨਾ ਘਾਤਕ ਆ ਵੀ ਸਾਡੇ ਕਿਸਾਨਾਂ ਦੀ ਦਾਲ ਤੇ ਛੋਲਿਆਂ ਦੇ ਉੱਪਰ MSP ਤੇ ਖਰੀਦ ਦੀ ਗਰੰਟੀ ਹੋਵੇ, ਉਹ ਨਹੀਂ ਦਿੱਤੀ ਜਾ ਰਹੀਗੀ। ਕੈਨੇਡਾ ਤੋਂ ਮਤਲਬ ਜਿਹੜੀ ਹੈਗੀ ਆ ਕਈ ਹਜ਼ਾਰ ਕਰੋੜ ਦੀ ਜਿਹੜੀ ਦਾਲ ਛੋਲੇ ਆ ਹਰ ਸਾਲ ਜਿਹੜੇ ਹੈਗੇ ਆ ਬਾਹਰੋਂ ਮੰਗਾਏ ਜਾਂਦੇ ਹੈਗੇ ਆ। ਇਹਦਾ ਮਤਲਬ ਇੱਥੋਂ ਦੀ ਸਰਕਾਰ ਨੂੰ ਕੈਨੇਡਾ ਦੇ ਉਹਨਾਂ ਦੇ ਹਿੱਤ ਪਿਆਰੇ ਨਾ, ਇੱਥੋਂ ਦੇ ਕਿਸਾਨ ਦੇ ਹਿੱਤ ਤਾਂ ਨਹੀਂ ਪਿਆਰੇਗੇ। ਜਿਸ ਸਾਲ ਕਣਕ ਦਾ MSP 225 ਰੁਪਏ ਸੀ, ਉਸ ਸਾਲ ਅਮਰੀਕਾ ਚੋਂ ਕਣਕ ਇੱਥੇ 800 ਰੁਪਏ ਕੁਇੰਟਲ ਜਿਹੜੀ ਸੀਗੀ ਉਹ ਲਿਆਂਦੀ ਗਈ। ਇਹਦਾ ਮਤਲਬ ਅਮਰੀਕਾ ਦੀ ਜਿਹੜਾ ਹੈਗਾ ਵੱਡਾ ਫਾਰਮਰ ਆ, ਉਹਦਾ ਇਹਨਾਂ ਨੂੰ ਵੱਧ ਮਤਲਬ ਜਿਹੜਾ ਸੀਗਾ ਖਿਆਲ ਸੀਗਾ, ਇੱਥੋਂ ਦੇ ਕਿਸਾਨ ਦੀ ਉਹਨਾਂ ਖਿਆਲ ਨਹੀਂ ਸੀਗਾ, ਹਨਾ। ਹੁਣ ਜਿਹੜੀ ਖੋਜ ਆ, ਮੰਨ ਲਓ ਹੁਣ ਅਮਰੀਕਾ ਸਾਡੀ ਦੇਸੀ ਕਪਾਹ ਸੀਗੀ, ਹੁਣ ਉਹਦੇ ਨੂੰ ਕੋਈ ਇੱਦਾਂ ਦੀਆਂ ਬਿਮਾਰੀਆਂ ਨਹੀਂ ਪੈਂਦੀਆਂ ਸੀਗੀਆਂ ਨਾ, ਉਹਦੇ ਤੇ ਖੇਤੀ ਖੋਜ ਵਧਾਉਣ ਦੀ ਬਜਾਏ ਹੁਣ ਅੱਜ ਦੁਨੀਆ ਦੀਆਂ 6 ਕੰਪਨੀਆਂ ਨੇ ਜਿਹੜੀਆਂ ਦੁਨੀਆ ਦਾ 70% ਤੋਂ ਉੱਪਰ ਜਿਹੜਾ ਬੀਜ ਦਾ ਕਾਰੋਬਾਰ ਆ ਉਹ ਕੰਟਰੋਲ ਕਰਦੀਆਂ ਨੇ।
ਸਿਰਫ 6
6 ਕੰਪਨੀਆਂ ਜਿਹੜੀਆਂ 70% ਬੀਜ ਦਾ ਕੰਟਰੋਲ ਕਰਦੀਆਂ ਨੇ। ਹੁਣ ਜੇ ਇੱਥੇ ਅਮਰੀਕਨ ਕਪਾਹ ਆ ਗਈ ਤੇ ਨਾਲ ਅਮਰੀਕਨ ਸੁੰਡੀ ਆ ਗਈ, ਉਹ ਹੁਣ ਜਦੋਂ ਸਾਡੀਆਂ ਯੂਨੀਵਰਸਿਟੀਆਂ ਜਿਹੜਾ ਵਿਦੇਸ਼ੀ ਬੀਜ ਆ ਗਿਆ ਉਹ 'ਚ ਕੋਈ ਦਿੱਕਤ ਆ ਗਈ, ਉਹ 'ਤੇ ਕੋਈ ਖੋਜ ਨਹੀਂ ਕਰ ਸਕਦੀਆਂ।
ਮਤਲਬ ਹੁਣ ਜਿਹੜੇ 70% ਪੇਟੈਂਟ ਆ, 60% ਤੋਂ ਉੱਪਰ ਪੇਟੈਂਟ ਵਰਤੇ ਪਛੜੇ ਮੁਲਕਾਂ 'ਚ ਜਾਂਦੇ ਆ, ਪਰ ਉਹਦਾ 84% ਹੈ ਮਤਲਬ MNC ਦੇ ਕੋਲੇ ਆ। ਪਛੜੇ ਮੁਲਕਾਂ ਕੋਲੇ ਤਾਂ 1% ਵੀ ਪੇਟੈਂਟ ਨਹੀਂਗਾ। ਯਾਨੀ ਕਿ ਉਹ ਸਾਰੀ ਖੇਤੀ ਖੋਜ ਨੂੰ, ਤਕਨੀਕ ਨੂੰ, ਸਾਰੀ ਨੂੰ ਆਪਣੇ ਹੱਥ ਜਿਹੜਾ ਹੈਗਾ ਕੰਟਰੋਲ ਜਿਹੜਾ ਹੈਗਾ ਕਰੀ ਬੈਠੇ ਆ।
ਤਕਨੀਕ
ਸਾਡੀ ਖੇਤੀ ਖੋਜ ਵੀ ਉਸੇ ਤਰ੍ਹਾਂ ਹੀ ਆ। ਸਾਡੀ ਖੇਤੀ ਖੋਜ, ਖੇਤੀ ਨੀਤੀ ਸਾਡੀਆਂ ਲੋੜਾਂ ਮੁਤਾਬਕ ਨਹੀਂ ਹੈ, ਉਹ WTO ਦੇ ਮੁਤਾਬਕ ਆ, ਉਹ ਕਾਰਪੋਰੇਟ ਦੇ ਹਿੱਤਾਂ ਦੇ ਮੁਤਾਬਕ ਆ। ਤੁਸੀਂ ਇਹ ਦੇਖ ਲਓ ਕਿ ਸਾਡੇ ਵੇਂਦਿਆਂ ਵੇਂਦਿਆਂ ਝੋਨੇ ਦਾ ਝਾੜ 40 45 ਮਣ ਤੋਂ 90 ਮਣ, 100 ਮਣ ਤੱਕ ਗਿਆ, ਦਾਲਾਂ ਦਾ ਝਾੜ ਉੱਥੇ ਹੀ ਖੜਾ ਹੈਗਾ। ਹੁਣ ਜਿਹੜਾ ਇਹ ਸ਼ੰਭੂ ਮੋਰਚੇ ਵਾਲੇ ਆਗੂਆਂ ਨੂੰ ਜਿਹੜੀਆਂ ਪੰਜ ਫਸਲਾਂ ਦੀ ਪ੍ਰਪੋਜ਼ਲ ਵੀ ਦਿੱਤੀ ਹੈਗੀ ਆ ਖਰੀਦ ਦੀ, ਹੁਣ ਦਾਲ ਦੀ ਤੁਸੀਂ ਖਰੀਦ ਦੀ ਗਾਰੰਟੀ ਕਰ ਦਿਓ। ਜੇ 7200 ਰੁਪਈਆ ਦਾਲ ਦਾ MSP ਆ, 12 ਤੋਂ 15 ਮਣ ਦਾਲ ਨਿਕਲਦੀ ਹੈ। ਜੇ ਮੇਰੀ 35 36 ਹਜ਼ਾਰ ਦੀ ਦਾਲ ਨਿਕਲਣੀ, ਉਹ ਖਰੀਦ ਦੀ ਗਾਰੰਟੀ ਵੀ ਹੋਵੇ, ਤੇ ਜੇ ਮੇਰਾ ਮਤਲਬ 70,000 ਦਾ ਝੋਨਾ ਨਿਕਲਦਾ, ਮੈਂ ਦਾਲ ਖਰੀਦੂ ਕਿਉਂ? ਦਾਲਾਂ ਦੇ ਉੱਪਰ ਜਿਹੜੀ ਖੇਤੀ ਖੋਜ ਦੀ ਦਿਸ਼ਾ ਹੈਗੀ ਆ, ਉਹ ਕਾਰਪੋਰੇਟ ਦੇ ਹਿੱਤ ਮੁਤਾਬਕ ਨਾ ਹੋਵੇ, ਉਹਨੂੰ WTO contain ਨਾ ਕਰੇ, ਉਹ ਸਾਡੀਆਂ ਲੋਕਲ ਨੀਡਸ ਦੇ ਮੁਤਾਬਕ ਹੋਵੇ। ਜੇ ਅੱਜ ਦਾਲ ਦੀ ਕਿਸਮ 50 ਮਣ ਵਾਲੀ ਆ ਜਾਂਦੀ ਹੈਗੀ ਆ, ਤੇ ਉਹਦੇ ਕੋਲ 1.5 ਲੱਖ ਦੀ ਦਾਲ ਨਿਕਲੇਗੀ, ਪਾਣੀ ਵੀ ਬਚੇਗਾ, ਜ਼ਮੀਨ ਵੀ ਜਿਹੜੀ ਹੈਗੀ ਆ ਉਪਜਾਊ ਹੋਊਗੀ, ਤੇ ਕਿਸਾਨ ਮਤਲਬ ਜਿਹੜੀਆਂ ਹਾੜੀ ਸਾਉਣੀ ਦੀਆਂ ਦਾਲਾਂ ਬੀਜਣ ਵਾਲੇ ਪਾਸੇ ਜਿਹੜਾ ਹੈਗਾ ਉਹ ਵਧੂਗਾ। ਨਾਲੇ ਪੰਜਾਬ 94% ਦਾਲ ਬਾਹਰੋਂ ਖਰੀਦਦਾ, ਆਪਣੀਆਂ ਜਿਹੜੀਆਂ ਨੇ ਇੱਥੋਂ ਲੋੜ ਪੂਰੀ ਹੋਊਗੀ, ਬਾਹਰ ਸਾਨੂੰ ਪੈਸਾ ਜਿਹੜਾ ਹੈਗਾ ਨਹੀਂ ਲੁਟਾਉਣਾ ਪਵੇਗਾ, ਹਨਾ। ਤੋ ਉਹ ਜਿਹੜਾ WTO ਦੀਆਂ ਸ਼ਰਤਾਂ ਦੇ ਮੁਤਾਬਕ ਹੀ ਸਾਰਾ ਕੁਝ ਜਿਹੜਾ ਹੈਗਾ ਚੱਲ ਰਿਹਾ। ਜੇ ਅਸੀਂ ਇਹ ਚਾਹੁੰਦੇ ਆ ਕਿ ਇੱਥੇ MSP ਤੇ ਖਰੀਦ ਦੀ ਗਾਰੰਟੀ ਦਾ ਕਾਨੂੰਨ ਬਣੇ ਸਵਾਮੀਨਾਥਨ ਫਾਰਮੂਲੇ ਦੇ ਮੁਤਾਬਕ, ਤਾਂ it means ਜਿਹੜਾ ਉਹ ਕਾਨੂੰਨ ਹੋਏਗਾ, ਉਹ ਇੱਥੋਂ ਦੀ ਕਿਸਾਨੀ ਨੂੰ ਲਾਹੇਵੰਦਾ ਭਾਅ ਦੇਗਾ, ਉਹਦੀ ਜ਼ਮੀਨ ਵਿਕਣ ਤੋਂ ਬਚਾਏਗਾ, ਉਹਨੂੰ ਕਰਜ਼ੇ ਤੋਂ ਬਚਾਏਗਾ। ਤੇ ਫਿਰ ਇਹ ਤਾਂ ਫਿਰ ਕਾਰਪੋਰੇਟ ਜੋ ਖੇਤੀ ਖੇਤਰ ਚ ਆਉਣਾ ਚਾਹੁੰਦਾ, ਉਹਨੂੰ ਉਹ ਉਹਦੇ ਉਲਟ ਜਾਏਗੀ ਨਾ ਗੱਲ, ਹਨਾ। ਤੋ ਜਿਹੜਾ ਇਹ WTO ਕੱਲੀ ਇੱਕ ਸੰਸਥਾ ਨਹੀਂ ਹੈ ਸਾਮਰਾਜੀ ਮੁਲਕਾਂ ਦੀ। ਸਾਮਰਾਜੀ ਮੁਲਕਾਂ ਨੇ ਪਛੜੇ ਮੁਲਕਾਂ ਨੂੰ ਲੁੱਟਣ ਵਾਸਤੇ ਕੱਲੀ WTO ਥੋੜਾ ਬਣਾਈ ਹੈ। ਉਹਨਾਂ ਕੋਲੇ IMF ਆ, ਵਰਲਡ ਬੈਂਕ ਆ, UNO ਆ, ਤੇ ਜੇ ਬਾਹਲੀ ਗੱਲ ਅੜ ਜੇ ਫਿਰ ਉਹਨਾਂ ਕੋਲੇ ਨਾਟੋ ਆ, ਹਨਾ। ਤੋ ਇਹ ਹਾਂ ਫੌਜੀ ਦਸਤਾ ਉਹਨਾਂ ਦਾ। ਤੋ ਜਿਹੜੀ ਇੱਥੇ WTO ਆਇਆ ਜਾਂ ਨਿਊ ਇਕਨੋਮਿਕ ਪਾਲਿਸੀ ਆਈ ਆ, ਜਿਹਦੇ ਤਹਿਤ ਸਾਡੇ ਜਿਹੜੇ ਸਰਕਾਰੀ ਅਦਾਰੇ ਸੀ ਉਹ ਪ੍ਰਾਈਵੇਟ ਕੰਪਨੀਆਂ ਵਾਸਤੇ ਖੋਲ੍ਹ ਦਿੱਤੇ ਗਏ ਆ। ਜੇ ਅਸੀਂ ਇੱਥੇ MSP ਤੇ ਖਰੀਦ ਦੀ ਗਾਰੰਟੀ ਦਾ ਕਾਨੂੰਨ ਬਣਵਾਉਣਾ ਹੈਗਾ, ਤਾਂ it means ਕਿ ਸਾਨੂੰ ਇਹ ਜਿਹੜੀ ਸਾਰਾ ਇਕਨੋਮਿਕ ਡਿਜ਼ਾਈਨ ਆ, ਇਹਨੂੰ ਰਿਵਰਸ ਕਰਨਾ ਪਏਗਾ। ਉਹ ਫਿਰ ਕੱਲਾ ਜੇ ਇਕਨੋਮਿਕ ਡਿਜ਼ਾਈਨ ਰਿਵਰਸ ਹੋਏਗਾ, ਫਿਰ ਜੇ ਲਾਹੇਵੰਦਾ ਭਾਅ ਕਿਸਾਨੀ ਨੂੰ ਮਿਲੂਗਾ MSP ਦੀ ਮਤਲਬ ਖਰੀਦ ਦੀ ਗਾਰੰਟੀ ਕਾਨੂੰਨ ਦੇ ਤਹਿਤ C2 plus 50% ਮੁਤਾਬਕ, ਫਿਰ ਤਾਂ ਕਾਰਪੋਰੇਟ ਜਿਹੜਾ ਹੈਗਾ ਪਰਚੂਨ ਦੇ ਖੇਤਰ ਚੋਂ ਵੀ ਬਾਹਰ ਹੋਏਗਾ, ਵੱਡੇ ਮਾਲ ਨਹੀਂ ਖੁੱਲਣਗੇ, ਫਿਰ ਤਾਂ ਸਰਕਾਰੀ ਅਦਾਰਿਆਂ ਦਾ ਵੀ ਨਿੱਜੀਕਰਨ ਜਿਹੜਾ ਨਹੀਂ ਹੋਏਗਾ, ਗੌਰਮੈਂਟ ਜੌਬਸ ਜਿਹੜੀਆਂ ਹੈਗੀਆਂ ਮਿਲਣਗੀਆਂ। ਫਿਰ ਉਹ ਤਾਂ ਪੂਰਾ ਵੈਲਫੇਅਰ ਸਟੇਟ ਵਾਲੇ ਪਾਸੇ ਜਿਹੜਾ ਵਧਣ ਵਾਲਾ ਹੈਗਾ ਨਾ, ਠੀਕ ਆ। ਤੋ ਇਹ ਸਾਰਾ ਜੇ ਇੰਨਾ ਕੁਝ ਅਸੀਂ ਚਾਹੁੰਦੇ ਆ, ਇਹ ਸਾਡੀ ਅੰਡਰਸਟੈਂਡਿੰਗ ਕਿਰਤੀ ਕਿਸਾਨ ਯੂਨੀਅਨ ਦੀ ਦਿੱਲੀ ਮੋਰਚੇ ਵੇਲੇ ਵੀ ਸੀਗੀ ਕਿ ਜਿਹੜਾ ਇੱਕ ਅਸੀਂ ਕਿਲ੍ਹਾ ਜਿੱਤ ਲਿਆ, ਫੌਜ 1.5 ਸਾਲ ਤੋਂ ਲੜ ਰਹੀ ਆ, ਇੱਕ ਤੁਸੀਂ ਕਿਲ੍ਹਾ ਜਿੱਤ ਲਿਆ, ਜਿਹੜਾ MSP ਦਾ ਕਿਲ੍ਹਾ ਉਹ ਕਿਤੇ ਵੱਡਾ ਕਿਲ੍ਹਾ, ਤੁਹਾਡੇ ਲਈ ਹੋਰ ਬਹੁਤ ਸਾਰੀ ਫੌਜ ਭਰਤੀ ਕਰਨੀ ਪਊਗੀ। ਥੱਕੀ ਫੌਜ ਦੇ ਨਾਲ ਉਸ ਤੋਂ ਕਿਤੇ ਵੱਡੇ ਕਿਲ੍ਹੇ ਤੇ ਹਮਲਾ ਨਹੀਂ ਕਰਨਾ ਚਾਹੀਦਾ। ਸਿਆਣੇ ਜਰਨੈਲ ਦੀ ਇਹ ਜਿਹੜੀ ਆ ਨਿਸ਼ਾਨੀ ਹੁੰਦੀ ਹੈਗੀ ਆ, ਉਹ ਥੱਕੀ ਫੌਜ ਨਾਲ ਹਮਲਾ ਕਰੇ, ਫੌਜ ਦਾ ਨੁਕਸਾਨ ਕਰਾਵੇ। ਉਹਦੇ ਵਾਸਤੇ ਕਿ ਫੌਜ ਵੱਧ ਭਰਤੀ ਕੀਤੀ ਜਾਵੇ। ਫੌਜ ਵੱਧ ਭਰਤੀ ਕਰਨ ਦਾ ਮਤਲਬ ਕਿਸਾਨ ਲਹਿਰ ਨੂੰ ਹੋਰ ਵਿਸ਼ਾਲ ਕੀਤਾ ਜਾਵੇ, ਮੁਲਕ ਦੇ ਦੂਸਰੇ ਖਿੱਤਿਆਂ ਦੇ ਵਿੱਚ ਵੀ ਕਿਸਾਨ ਲਹਿਰ ਖੜ੍ਹੀ ਕੀਤੀ ਜਾਵੇ। ਜੇ 77% ਇਸ ਮੁਲਕ ਦੀ ਕਿਸਾਨੀ ਨੂੰ NSSO ਦੇ ਮੁਤਾਬਕ ਇਹ ਹੀ ਨਹੀਂ ਪਤਾ MSP ਹੁੰਦਾ ਕੀ ਆ, ਤੇ ਉਹ ਐਡੀ ਛੇਤੀ ਇਸ ਗੱਲ ਤੇ ਕਿਵੇਂ ਲੜ ਲੈਣਗੇ? ਇਸ ਕਰਕੇ MSP ਦੇ ਉੱਤੇ ਇੱਕ ਵੱਡੀ ਮੂਵਮੈਂਟ ਜਿਹੜੀ ਹੈਗੀ ਆ ਉਹ ਬਣਾਉਣ ਦੀ ਜ਼ਰੂਰਤ ਆ, ਬਹੁਤ ਸਾਰੇ ਸੂਬਿਆਂ 'ਚ ਬਣਾਉਣ ਦੀ ਜ਼ਰੂਰਤ ਆ, ਪੰਜਾਬ ਦੀ ਤਰਜ਼ ਤੇ। ਜਿਸ ਤਰ੍ਹਾਂ ਦੀ ਪੰਜਾਬ ਦੀ ਕਿਸਾਨ ਲਹਿਰ ਉਸ ਤਰ੍ਹਾਂ ਦੀ ਬਣੇਗੀ, ਫਿਰ MSP ਦਾ ਕਾਨੂੰਨ ਬਣਨ ਵਾਲੇ ਪਾਸੇ ਜਿਹੜੀ ਗੱਲ ਹੈਗੀ ਆ ਉਹ ਚੱਲੇਗੀ।